ਪੈਂਤੀ ਹਜ਼ਾਰ ਮੁੱਲ।
ਦੋਨਾਂ ਦਾ।
ਦੇਣ ਲੈਣ ਕਹਿੰਦਾ ਕਿੰਨੇ ਦੇਣੇ ਨੇ?
ਬਾਈ ਪੈਂਤੀ
ਕਿੰਨੇ ਆ?
ਦੱਸ ਦੋ।
ਸਾਨੂੰ ਸੁਣ ਗਿਆ ਪੈਂਤੀ ਥੋੜਾ ਸਾਨੂੰ ਸੁਣ ਗਿਆ। ਤੁਸੀਂ ਐਂ ਦੱਸੋ ਵੀ ਕਿੰਨੇ ਪੈਸੇ ਦੇ ਮਾਲ ਵੇਚਣਾ ਹੈ।
ਦੇਣੇ ਕਿੰਨੇ ਦੇ ਉਹ ਦੱਸੋ।
ਕੱਢ ਨੋਟ ਕਰਾਇਆ ਹੋਇਆ ਬਾਬੇ ਵਾਲਾ।
ਰਾਏ ਕਰਕੇ ਆਓ, ਰਾਏ ਕਰਕੇ ਆ ਕੇ ਦੱਸੋ।
ਉਹੀ ਨੋਟ ਕੱਢੀ।
ਆ ਪਿਆ।
ਆਹੋ।
ਉਹੀ ਆ।
ਉੱਥੋਂ ਦੀ ਘੁਮਾ ਲਓ ਪਹਿਲਾਂ।
ਲਓ ਜੀ।
ਐਂ ਕਰਕੇ।
ਕਮਾ ਲੈ ਕਮਾ ਲੈ।
ਛੇਤੀ ਸਾਗਣ ਟੰਗ ਦੇ ਪਰਨੇ ਤੇ।
ਨੁਕਸਾਨ ਕਿਹੜਾ ਇਹ ਭੈਣ ਦੀ।
ਐਂ ਕਰਦੇ ਆ ਨਾ ਉਹ ਮੁੰਡੇ ਆ ਦੇਖ, ਐਂ ਕਰਕੇ ਲਿਆ ਕੇ ਜੇਬ ਆ ਵੀ ਜੀ ਪਾ ਲੈਣੇ।
ਹਾਂਜੀ।
ਹੂੰ।
ਤੇਰੀ ਚ ਪਾਓ ਤੇਰੀ।
ਹਾਂ ਵੀ ਖਾਣਾ ਚਲਾਈਏ ਕੰਮ।
ਗਏ ਆ, ਰਾਏ
ਪੈਂਤੀ ਹਜ਼ਾਰ ਮੰਗੇ ਜੋੜੀ ਦਾ।
ਮੈਂ ਉਹਦਾ ਖੜਾ ਮੁੰਡਾ ਉਹ ਲਿਖਾਉਣ ਗਿਆ।
ਲਓ ਬਾਈ, ਪੈਂਤੀ ਹਜ਼ਾਰ ਰੁਪਏ।
ਓਏ ਉਹ ਵਿਚਾਲੇ
ਉਹਦਾ ਮੁੰਡਾ ਓਏ ਉਹਦਾ ਪੁੱਤ।
ਓਏ ਉਹ ਵਿਚਾਲੇ ਖਾਨਾ ਹੋਰ ਹੋ ਗਿਆ।
ਉਹ ਹੈਲੋ ਹੈਲੋ ਹੈਲੋ।
ਓ ਸੌਦਾ ਹੁੰਦਾ ਬਾਈ।
ਨਹੀਂ ਨਹੀਂ ਮੈਂ
ਇਹਦਾ ਆਪਣੇ ਮੁੰਡੇ ਰਾਇ ਕਰਦਾ ਇਹਦਾ ਮੈਂ ਹੀ ਕਿਹਾ ਮੈਂ ਇਹਦਾ ਮੈਂ
ਨਹੀਂ ਕੋਈ ਯਾਰ ਰਾਏ ਕਰ ਲਓ।
ਹਾਂ ਹਾਂ ਮੰਡੀ
ਹਾਂ ਤੂੰ ਵੀ ਨਾਲ ਜਾ ਪੁੱਤ।
ਇਹ ਖੀਵੇ ਖੀਵੇ ਤੋਂ ਆਏ ਬਾਈ ਤੁਸੀਂ?
ਤੋਂ ਆਏ ਨੇ।
ਉਹ ਮਹਾਰਾਜ ਜੀ ਦਾ ਬੱਚਾ।
ਇਹਨਾਂ ਨਾਲ ਘਰੇ ਖੜੇ ਹੁੰਦੇ।
ਇਹ ਪੱਠੇ ਸੇ ਬੱਕਰੀ ਦੀ ਹੈ।
ਇਹ ਛੇਤੀ ਆਪਾਂ
ਖਾਲੀ ਹੋ ਗਿਆ ਪੱਕਾ ਯਾਰ।
ਇੱਕ ਜਗ੍ਹਾ ਮੈਂ ਤੇਰੇ ਚਾਟਾ ਮਾਰਨਾ ਉਹ ਕੰਦੇ ਘਾ ਕੇ।
ਹਾਂ ਗਰਮੀ ਯਾਰ।
ਉਹੀ ਕਰੀ ਜਾਣਾ ਤੈਨੂੰ ਉਹਨੇ ਨਾ।
ਇਹਦਾ ਮਾੜਾ ਮੋਟਾ ਫਰਕਾ ਪਟਾ ਦੇ ਕੇ ਪਰੇ ਕਰੋ ਯਾਰ, ਠੀਕ ਆ ਨਾ? ਅਗਲੇ
ਹਾਂ ਬਾਈ, ਜਿਹਦਾ ਯਾਰ ਕੋਈ ਮਾੜਾ ਮੋਟਾ ਉਹਦਾ ਛੋਲੇ ਫਿਰ ਤਾਂ ਕਰ ਕਰਾਂ ਉਹ ਕਰ ਯਾਰ।
ਰਾਏ ਤਾਂ ਹੁਣ ਕਰ ਲਈ ਇਹਨਾਂ ਨੇ, ਹੁਣ ਹੋਰ ਦੱਸੋ। ਉਹ ਰਾਏ ਤਾਂ ਹੁਣ ਕਰ।
ਨਹੀਂ, ਮੈਂ ਵੀ ਮੈਂ ਵੀ ਕੋਈ ਰਾਏ ਦਿੱਤੀ ਆ ਇਹਨਾਂ ਨੂੰ। ਮੇਰੇ ਵਾਲੀ ਰਾਏ ਤੇ ਵੀ ਉਹ ਕਰਦੇ ਆ, ਇਹ ਹੱਕ ਵੀ ਬਣਦਾ ਇਹਨਾਂ ਦਾ ਸੋਚਣ ਦਾ। ਹਾਂਜੀ ਬੋਲੋ।
ਕੋਈ ਨਾ ਕੋਈ ਨਾ।
ਕਰਿਆ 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 ਰਾਏ ਕਰਿਆ ਰਾਏ ਕਰਿਆ। ਥੱਲੇ ਕਰਨਾ ਥੱਲਾ ਕਰ।
ਖੀਰੀ ਹੈ।
ਖੀਰੀ ਹੈ।
ਮਾੜਾ ਮੰਨ ਯਾਰ।
ਮੈਂ ਪਹਿਲੀ ਕੱਟ
ਪੰਜ ਸੌ ਦਾ ਮੰਨ।
ਕੋਈ ਕਰੜਾ ਨਹੀਂ ਨਹੀਂ ਮਰਿਆ।
ਉਹ ਤਾਂ ਵਜਨ ਨਹੀਂ ਦੇਣੇ ਗੁਜ਼ਾ ਦੇ ਦੂਗਾ ਜਨਾਬ।
ਨਹੀਂ ਬੰਦੇ ਸਾਹਿਬ ਨੇ।
ਮੇਰੇ ਮੰਨ ਲੇਗਾ ਛੋਟੀ ਗੱਲ।
ਹੁਣ ਕੀ ਮੈਨੂੰ ਪਤਾ ਤੂੰ ਕੀ ਕਰੇਗਾ।
ਮੰਨਣੀ ਤਾਂ ਪਊਗੀ।
ਮਾੜੀ ਮੋਟੀ ਦੇ ਲੈ ਕਿੰਨਾ ਹੈ ਕਿੰਨੀ ਕੁ।
ਉਹ ਨਾ ਵੀ ਨਾ।
ਫਿਰ ਤਾਂ ਮੈਂ ਕਹੂੰਗਾ।
ਉਹ ਫਿਰ ਤਾਂ ਫਾਇਦਾ ਛੱਡਦਾ ਨਹੀਂ ਕੋਈ, ਫਿਰ ਅਗਲਾ ਮੇਲਾ ਦੇਖਣ ਦੋ।
ਨਹੀਂ, ਫਿਰ ਕੋਈ ਫਾਇਦਾ ਹੋਰ।
ਜਿਹਦੇ ਜਿਹਦੇ ਕਰਮਾਂ ਚ ਵਾਲਾ ਲੈ ਲੂਗਾ ਫਿਰ।
ਬਸ ਬਸ ਦੇਖ ਲੈ। ਬੋਲ ਬੋਲ, ਜੇ ਮੰਨੇਗਾ ਤਾਂ।
ਮੰਨੇ ਹੋਣਾ ਬੱਚੇ ਤੇ ਵਿਚਾਲੇ।
ਨਾ, ਜੇ ਮੰਨੇਗਾ ਤਾਂ, ਜੇ ਤਾਂ ਪੰਚਾਇਤੀ ਗੱਲ ਮੰਨੇਗਾ ਫਿਰ ਤਾਂ ਮੈਂ ਕਹੂੰਗਾ
ਬੱਚਾ ਆ ਕਾਂ ਵਿਚੋਲਾ ਖੜਾ ਹੈ, ਵਿਚੋਲਾ ਖੜਾ, ਬੱਚੇ ਵਿਚਾਲੇ ਹੁਣ ਵਿਚੋਲੇ ਵੀ ਖੜੇ ਨੇ, ਇਹਨਾਂ ਦੀ ਵੀ ਮੰਨਣੀ ਪੈਂਦੀ ਹੈ।
ਨਹੀਂ ਨਹੀਂ।
ਗਾਂ ਉਹ ਵੀ ਗਰੀਬ ਬੰਦੇ ਯਾਰ, ਉਹ ਵੀ ਨਹੀਂ ਮੋਹ ਮਾਰਨੇ ਬੰਦੇ ਆਪਾਂ ਯਾਰ ਲੈ ਜਾਓ।
ਸਾਰਾ ਕੁਛ
ਇੱਕ ਮਿੰਟ।
ਲਿਖਾਈ ਆਪੋ ਆਪਣੀ ਪੂਰੇ ਉੱਨੀ ਉੱਨੀ ਹਜ਼ਾਰ ਬਸ ਛੱਡ ਦੇ। ਉਹ ਨਹੀਂ ਮੈਂ ਜੀ ਆਉਂਦੀ ਆ, ਛੱਡ ਪਰਾਂ, ਮਾਰੀ ਜਾਣਾਗਾ। ਫੜ ਫੜ।
ਲਓ ਬਈ, ਉੱਨੀ ਹਜ਼ਾਰ ਦਾ ਕਰਾਉਂਦਾ ਸੌਦਾ ਚਾਚੇ ਸਦੀਕ ਤੇ ਖਾਨ ਨੇ।
ਚਾਰ
ਕੋਈ ਤਾਂ ਮੋੜਾ ਕੋਲ।
ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ
ਇਹਨੇ ਦੇ ਇਹਨੇ ਥੱਪੜ ਦੇ ਦੀ। ਗੋਰੀ
ਸੋਲਾਂ ਸਤਾਰਾਂ ਅਠਾਰਾਂ।
ਰੋਡ ਹੱਥ ਮਾਰ ਲਓ ਮਾੜੇ।
ਇੱਕ ਇੱਕ ਮਿੰਟ ਸੁਣ, ਇਹਨਾਂ ਬਿਨਾਂ ਦਸ ਵਾਰੀ ਗਿਣ ਹੁਣ ਜਿੰਨਾ ਚਿਰ ਖੜੇ ਆ ਜ਼ਿੰਮੇਵਾਰ। ਘੱਟ ਦਿਆ ਲੈ ਲਾ, ਵੱਧ ਆ ਮੋੜ ਦੇ। ਜਦੋਂ ਪੈਰ ਪੱਟ ਰਿਹਾ ਮੁੜ ਕੇ ਜ਼ਿੰਮੇਵਾਰ ਨਹੀਂ।
ਖਾਨ ਸਾਹਿਬ, ਕਿੰਨੇ ਦਾ ਸੌਦਾ ਹੋ ਗਿਆ?
ਉੱਨੀ ਹਜ਼ਾਰ ਦਾ।
ਪੈਰੀ ਵੜਤਾ ਹੋਈ ਦਸ ਦਿਨ ਲੱਗੀ ਹੋਈ ਗੱਬਣ ਖੜੀ ਹੈ।
ਇਹ ਤਾਂ ਬੰਦੇ ਬਾਹਰ ਨਾਲ ਲੱਗੇ।
ਹਾਂ, ਇਹ ਕਿੱਥੋਂ
ਠੀਕ ਹੈ ਵੀਰੇ।
ਠੀਕ ਹੈ ਜੀ, ਦਸ ਵਾਰੀ ਗਿਣੋ ਵੀਰੇ, ਦਸ ਵਾਰੀ।
ਉਹ ਫੜ ਜਾ ਗਣਨ ਦੇ ਪੈਸੇ, ਮੁੜ ਕੇ ਕਿਤੇ ਕੋਈ ਕੰਮ ਹੋ ਜੇ ਤੇਰਾ ਸਤਾਰਾਂ ਹਜ਼ਾਰ ਲੈ ਲਈ ਪਟੋ, ਕਹਿੰਦਾ ਹਜ਼ਾਰ ਘੱਟ ਗਿਆ।
ਨਾ ਉਹਦੇ ਲਵੇ ਖੜ ਕੇ ਨਹੀਂ ਕਰੋ ਬਈ।
ਵੀਡੀਓ ਦਿਖਾਇਆ ਫਿਰ ਉਹਨੂੰ ਮੈਂ ਮੈਂ ਦੇਖ ਮੈਂ ਠੀਕ ਆ ਬਾਈ।
ਠੀਕ ਆ, ਫਿਰ ਗੱਲ ਹੈਗੀ। ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ।
ਜੋ ਵੀ
ਠੀਕ ਹੈ ਜੀ, ਲਿਖਾਈ ਕਰਾ ਦਿਓ।
ਲਓ ਬਈ, ਆਹ ਪੱਠਾਂ ਦਾ ਸੌਦਾ ਹੋਇਆ ਉੱਨੀ ਹਜ਼ਾਰ ਦਾ, ਦੇਖ ਸਕਦੇ ਹੋ ਪੱਠਾਂ ਤੁਸੀਂ।
ਸਾਈ ਵਾਲਾ ਭਰਾ ਪਹਿਲਾਂ। ਨਾ ਯਾਰ, ਦੋ ਨਾਗ ਹੈਗੇ, ਦੋ ਸੌ ਰੁਪਿਆ ਨਾਗ ਹੈ।
ਪੰਦਰਾਂ ਹਜ਼ਾਰ ਰੁਪਇਆ ਦੇਣਾ ਉਹ ਬਿਲਕੁਲ ਕਾਲੇ ਟੰਗਾ ਮਰ ਗਿਆ।
ਦੋਨਾਂ ਦਾ।
ਹੋਰ ਕਿੰਨਾ ਹੋਰ ਵਿੱਚ ਰੇੜੀ ਦਾ ਕਹਿੰਦਾ।
ਤੇਰਾ ਧੱਕਾ ਯਾਰ।
ਰਾਹ ਪਾ ਗੱਲ ਥੋੜੀ ਬੂ ਐ ਥੋੜੀ ਬੂ।
ਪੰਦਰਾਂ ਹਜ਼ਾਰ ਲਾਤਾ, ਪੈਸੇ ਬਹੁਤ ਲਾ ਤੇ ਉਹ ਫਜ਼ਲੂ ਨੇ।
ਅੱਛਾ, ਰਾਹ ਪਾ ਗੱਲ।
ਚਲ ਕੋਈ ਨਹੀਂ, ਬਾਹਲਾ ਇਹ ਕਿਹੜਾ ਫਿਰ ਖੋਲ ਕੇ ਰਹਿ ਗਿਆ, ਜਿੱਦ ਜਰਾ ਥੋੜਾ ਕਰਨੀ ਹੈ।
ਨਹੀਂ।
ਕਰ ਲਾਂਗੇ ਕੋਈ ਹਿਸਾਬ ਨਾਲ, ਆਪਾਂ ਮੇਮਣੇ ਵੇਚਣਾ ਤੇਰੇ ਦੋਨੇ ਹੁਣ ਪਕਾ ਦਿੰਦੇ ਯਾਰ।
ਅੱਠ ਹਜ਼ਾਰ ਦੇ ਕਿੰਨੇ ਦੇ ਬੰਦਾ ਪਾਉਣਾ ਫਿਰ? ਕਿੰਨੇ ਦੇ ਪਾਏਗਾ? ਬੋਲ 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 ਬੋਲ।
ਬੋਲ।
ਆ ਤਾਂ ਛੱਡ ਦੇ ਭੈਣ ਦਾ, ਕਿੱਥੇ ਜਾਂਦੇ ਨੇ ਇਹ?
ਬੱਕਰੀ ਲਵਾਂਗੇ ਇੱਕ।
ਯਾਰ ਦਾ
ਇਹਦੇ ਵੀ ਦੰਦ ਦੇਖ ਲੈ, ਬੁੜਾ ਨਾ ਹੋ ਗਿਆ ਹੋਵੇ।
ਉਹ ਨਹੀਂ ਦੰਦ ਨਹੀਂ ਮੈਂ ਦੇਖਦਾ ਹੈਗਾ, ਮੈਂ ਕੁਛ ਹੋਰ ਦੇ ਦੀ।
ਉਹ ਮਰਜ਼ੀ ਦੇ ਯਾਰ।
ਪਸੰਦ ਹੈ ਜੀ, ਪਹਿਲਾਂ ਦੱਸੋ ਤੁਹਾਡੇ।
ਤੇ ਫਿਰ ਤਾਂ ਯਾਰ ਭਾਅ ਨਾਲ ਨੇ ਯਾਰ।
ਰੇਟ ਬੜਾ ਮੰਗਦਾ ਇਹ।
ਨਹੀਂ ਭਾਅ ਨਾਲ ਫਿੰਦ ਨੇ ਯਾਰ, ਉਹ ਫਿੰਦਾ ਇਹਨਾਂ ਹੁਣ ਇਹਨੂੰ ਫੜਾਈ ਦੇਣੇ ਨੇ ਜੇ ਭਾਅ ਨਾ ਕਰੇ ਗੱਲ। ਮੇਰੇ ਪਰ ਆਪਾਂ ਇਹਨੂੰ ਵੀ ਨੀ ਵਿਚਾਰੇ ਨੂੰ ਮਾਰਨਾ ਇਹਨੂੰ ਵੀ।
ਫਿਰ ਉਹੀ ਤਾਂ ਗੱਲ ਹੈ। ਦੇਖੋ ਮੇਰੀ ਗੱਲ। ਕਿੰਨੇ ਦੇ ਮਾਰੇ
ਪੱਚਰਾ ਜਿਹਨੂੰ ਹੁਣੀ ਲਾ ਕੇ ਦੰਦਾਂ ਨੂੰ ਤੋੜੂ ਅੱਜ।
ਦੋਨੇ ਚੰਗੇ ਆ ਕੁਆਲਿਟੀ ਵਾਲੇ।
ਪੱਚਰਾ ਮੇਰੀ ਜੇਬ 'ਚ ਹੀ ਹੈ।
ਬੱਕਰੀ ਚਾਹੀਦੀ ਆ।
ਕਿਉਂ ਬੱਕਰੀ ਕਰਨੀ ਹੈ?
ਮੈਂ ਤਾਂ ਸ਼ੌਂਕੀਆ ਤੌਰ ਤੇ ਪਾਲਦੇ ਆ।
ਫਿਰ ਇਹ ਦੋਨੇ ਪਲੀ ਜਾਣਗੇ, ਅਸੀਂ ਤੋਂ ਨਾ ਉਹਦਾ ਖਾਣਾ ਹੈ ਲੱਦੀ ਖਾਈਆ ਕਰਨਗੇ।
ਹੈਂ? ਉਹ ਤਾਂ ਆਪਣੇ ਕੋਲ ਹੋ ਜਾਂਦੀਆਂ ਨੇ ਬਾਹਰ।
ਓਏ ਉਹਦਾ ਉਹਦਾ ਬਣ ਜਾਣਗੇ ਝੋਟੇ ਤੇਰੇ ਬਾਬੇ ਵਾਲੇ ਨੇ ਬਾਈ ਇਹ ਬਾਈ ਆਹ ਮੇਮਣੇ।
ਤੇ ਜਿਉਂ ਜਿਉਂ ਵੱਡੇ ਹੋ ਹੋਈ ਜਾਣਗੇ, ਉਵੇਂ ਜਿਵੇਂ ਬੈਂਕ ਜਿਵੇਂ ਵਿਆਜ ਵੱਧਦਾ ਹੀ ਕਰੀ।
ਰੰਗ ਸੋਹਣਾ ਨਾਲ ਜਦੋਂ ਨੱਖਰ ਨੁੱਖਰ ਕੇ ਮਾਰ ਕੇ।
ਸ਼ੇਰੇ ਹੈ, ਉਹ ਵੀ ਕੁਆਲਿਟੀ ਵਾਲੇ ਆ।
ਹੁਣ ਇਹ ਕਿਹੜਾ ਸਗੜਾ ਸੀ ਜਿਹਨਾਂ ਦੇ ਐਂ ਲੱਗਾ ਕਿਤੇ ਐਂ ਲੱਗਾ ਕਿਤੇ ਐਂ ਲੱਗ ਗਿਆ।
ਹੋਰ ਕੇ ਘੜੀਸ ਕੇ ਲੈ ਜਾ ਹੌਲੀ ਹੌਲੀ ਉੱਥੇ।
ਅੱਠ ਹਜ਼ਾਰ ਰੁਪਏ ਦੇ ਦੂੰ।
ਅੱਠ ਸੌ ਨੂੰ ਕਹਿਤਾ ਪਹਿਲਾਂ ਸਹੀ ਕੱਢ ਲਿਆ ਤੂੰ ਮੈਨੂੰ ਯਾਰ।
ਮੈਂ ਅੱਠ ਤੋਂ ਵੱਧ ਹੈ ਨਹੀਂ ਮੇਰੇ ਕੋਲ।
ਉਹ ਤੂੰ ਕੋਈ ਨੀ ਗੱਲ, ਮੈਂ ਆਪੇ ਕਰੂੰਗਾ ਕਰ ਤੂੰ ਫੜਾ।
ਪੈਸੇ ਹੈ ਨਹੀਂ ਮੇਰੇ ਕੋਲ।
ਮੈਂ ਦੇ ਦੂੰ ਪੈਸੇ।
ਤੇਰੇ ਕੋਲੇ ਪੈਸੇ ਹੈ ਨਹੀਂ।
ਮੈਂ ਦੇ ਦੂੰ।
ਉਹ ਨਹੀਂ, ਇਹ ਗੱਲ ਨਹੀਂ।
ਮੈਂ ਦੇ ਦੂੰ।
ਨਹੀਂ, ਫਿਰ ਅੱਠ ਦਾ ਤਾਂ ਤੁਹਾਨੂੰ ਵੀ ਨਹੀਂ ਹੈਗੀ, ਮਟਰ ਹੈ।
ਸਾਰੀ ਮੈਂ ਦੇ ਦੇਣਾ। ਲੈ ਫੜ ਤੂੰ ਮੇਰੇ ਲੈ ਜਾ ਫੜ।
ਨਹੀਂ, ਮਾ- ਮਾਲ ਵੱਧ।
ਨਹੀਂ
ਸਾਰੀ ਮੈਂ ਦੇ ਦੇਣਾ ਪੈਸੇ।
ਨਹੀਂ।
ਮੇਰਾ ਬਜ਼ਾਰਾ ਵੀ ਇਹ ਵੀ ਨਾ ਵਿਚਾਰਾ ਮਾਰਨਾ।
ਹਾਂ, ਉਹ ਵੀ ਗਰੀਬ ਆਦਮੀ ਹੈ।
ਠੀਕ ਆ,
ਚਲੋ ਹੋਰ ਦੇਖ ਲੈਂਦੇ ਆਪਾਂ, ਹੋਰ
ਹੈਂ?
ਠੀਕ ਆ ਰੇਟ।
ਦੇਖ ਲੈਂਦੇ
ਉਹ ਪਲੇ ਹੋਏ ਨੇ ਇਹ।
ਉਹ ਇੱਥੇ ਗੱਲ ਸੁਣੋ ਬਾਈ ਜੀ,
ਨਹੀਂ, ਠੀਕ ਆ।
ਉਹ ਪਲੇ ਹੋਏ ਨੇ।
ਉਹ ਨਹੀਂ, ਠੀਕ ਆ ਹੁਣ ਲੈਣਾ ਬੱਕਰਾ ਬੱਕਰੀ ਜਦੋਂ ਤੂੰ ਦੋਨੇ ਬੱਕਰੇ ਲਈ ਜਾਂਦਾ, ਚੱਲ ਕੋਈ ਗੱਲ ਨੀ।
ਉਹ ਕੁਛ ਕਹੀ ਜਾਵੇ, ਤੁਸੀਂ ਜੋ ਮਰਜ਼ੀ ਕਹੀ ਜਾਓ, ਸਾਨੂੰ ਲਾਉਣਾ ਪੈਂਦਾ। ਦਸ ਹਜ਼ਾਰ ਦਾ ਮਾਲ ਹੈ।
ਨਹੀਂ ਨਹੀਂ, ਇੰਨਾ ਨਹੀਂ ਹੈਗਾ।
ਨਹੀਂ ਹੈਗਾ ਜੀ, ਸਾਨੂੰ ਪਤਾ ਰੋਜ਼ ਦਾ ਹੀ ਕੰਮ।
ਉਹ ਨਹੀਂ
ਚਲੋ ਤੁਹਾਡੇ ਨਿਗਾਹ ਚ ਨਹੀਂ, ਵੱਖਰੀ ਗੱਲ ਹੈ।
ਉੱਥੇ ਚੱਲੀ ਯਾਰ ਕਿ ਬਾਹਰ ਚੱਲੀ ਮੇਰੇ ਨਾਲ।
ਹਾਂ, ਇਹਦਾ ਵੱਡਾ ਭਾਈ ਹੈਗਾ ਆਪਣਾ।
ਹਾਂ, ਇਹਦਾ ਇਹਦਾ ਸਦੀਕ ਆ, ਸਦੀਕ ਨਾਲ।
ਤੇ ਬਾਹਰ ਤਾਂ ਭਾਦੋ ਚਾਉ।
ਨਾ ਨਾ,
ਹੂੰ।
ਬਾਹਰ ਦਾ ਹੁਣ।
ਹਾਂ ਮੂਲ ਨਹੀਂ ਨਹੀਂ।
ਮਾੜਾ ਜਿਹਾ ਸੱਤ ਹਜ਼ਾਰ ਰੁਪਇਆ।
ਹੈਂ?
ਸੱਤ ਹਜ਼ਾਰ ਰੁਪਇਆ, ਬਾਕੀ ਤੁਸੀਂ ਦੱਸ ਦਿਓ ਜਾਣਾ।
ਕੋਈ ਨੀ ਮੰਗ ਲਿਆ ਤਾਂ ਫਿਰ ਕੀ ਹੋ ਗਿਆ?
ਚਲ ਐਂ ਤਾਂ ਕੋਈ ਗੱਲ ਨਹੀਂ।
ਪੁੱਛ ਵੀਰਾਂ ਜੇ ਇਹਨਾਂ ਦੇ ਫੈਟਾ ਦਾ ਵੀ ਕਿੰਨੇ ਦੀ ਲਈ।
ਜੇ ਹਾਂ ਕਰਨਗੇ ਫੇਰ ਨਾ ਆਪਾਂ।
ਤਾਂ ਫਿਰ
ਪੱਠ ਵਧੀਆ ਬਈ ਬਣਨ ਵਾਲੀ ਯਾਰ, ਠੀਕ ਆ ਨਾ?
ਨਹੀਂ ਬਣਨ ਵਾਲੀ ਹੈ, ਕੁਆਲਿਟੀ ਵਾਲੀ ਆਊ।
ਇਹੋ ਜੀ ਗੱਲ ਨਹੀਂ ਹੈਗੀ ਐਵੇਂ ਦੇਸੀ ਹੋਊ ਪੱਠ। ਇਹਨੂੰ ਮਰਜ਼ੀ ਦਿਖਾ ਦੇ ਮੰਡੀ 'ਚ, ਇਹੋ ਜੀ ਗੱਲ ਨੀ। ਤੇ ਘਰੇ ਰੱਖਣੀ ਆ ਪੱਠ ਵਧੀਆ ਲਿੱਸੀ ਆ ਪੱਠ, ਹੋਰ ਕੋਈ ਉਹ ਨਹੀਂ।
ਚੱਲ ਪਲੀ ਪਲਾਈ ਆ ਤਾਂ ਬਾਹਲੀ ਮਿਹਨਤ ਨਹੀਂ ਕਰਨੀ ਪਊ ਤੇ।
ਰੇ ਕਰ ਲਾ ਕੋਈ ਨਾ ਖਾਣੇ ਤੇ ਹੋਰ ਰੇ ਕਰਕੇ ਦੱਸ ਦੇ ਕੋਈ।
ਕੀ ਕਰਦਾ ਕੀ?